aam aadmi party ਦੇ ਇੱਕ ਵੱਡੇ ਆਗੂ ਦੇ ਘਰ C B I ਦਾ ਛਾਪਾ ਵੱਜਿਆ। ਇਸ ਮਾਮਲੇ ਦੇ ਉੱਤੇ ਵੀ ਹੁਣ ਸਿਆਸਤ ਹੋਣ ਲੱਗੀ ਹੈ। ਭਾਜਪਾ ਦੇ ਆਗੂ ਕੀ ਬੋਲ ਰਹੇ ਨੇ ਇਸ ਛਾਪੇ ਨੂੰ ਲੈ ਕੇ? ਕਿਉਂ ਦੇਖਿਆ ਜਾ ਰਿਹਾ ਸ਼ੱਕੀ ਨਜ਼ਰ ਦੇ ਨਾਲ aam aadmi party ਦੇ ਵੱਡੇ ਆਗੂ ਨੂੰ, ਔਰ ਇਸ ਮਾਮਲੇ ਦੇ ਉੱਤੇ ਰਿਐਕਸ਼ਨ ਕੀ ਦਿੱਤਾ aam aadmi party ਦੀ ਹਾਈ ਕਮਾਂਡ ਨੇ? ਖਾਸ ਕਰਕੇ ਸੰਜੇ ਸਿੰਘ ਜਿਹੜੇ ਐਮਪੀ ਨੇ, ਉਹਨਾਂ ਨੇ ਇਸ ਦਾ ਮੋੜਵਾਂ ਜਵਾਬ ਭਾਜਪਾ ਨੂੰ ਦੇ ਦਿੱਤਾ ਹੈ। ਇਹ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਪਰ aam aadmi party ਦਾ ਉਹ ਕਿਹੜਾ ਆਗੂ ਹੈ ਜਿਸ ਦੇ ਘਰ C B I ਦਾ ਛਾਪਾ ਵੱਜਿਆ? ਦਰਅਸਲ ਉਸ ਨੂੰ ਗੁਜਰਾਤ ਦੀ ਜ਼ਿੰਮੇਵਾਰੀ ਦਿੱਤੀ ਗਈ ਸੀ ਤੇ ਗੁਜਰਾਤ ਸੂਬੇ ਦੇ ਵਿੱਚ ਕਿਸ ਦੀ ਸਰਕਾਰ ਹੈ ਉਹ ਤੁਸੀਂ ਸਾਰੇ ਜਾਣਦੇ ਹੋ। ਉੱਥੇ ਭਾਜਪਾ ਤੇ aam aadmi party ਦੇ ਵਿੱਚ ਸਿਆਸੀ ਜਿਹੜੀ ਤਲਖਬਾਜ਼ੀ ਹੈ ਆਪਸ ਦੇ ਵਿੱਚ, ਉਹ ਹੋਰ ਜ਼ਿਆਦਾ ਤੂਲ ਫੜ ਗਈ ਹੈ, ਵੱਧ ਗਈ ਹੈ। aam aadmi party ਦੇ ਆਗੂ ਨੇ ਦੁਰਗੇਸ਼ ਪਾਠਕ। ਦੁਰਗੇਸ਼ ਪਾਠਕ ਕਦੇ aam aadmi party ਦੇ ਵੱਲੋਂ ਉਹਨਾਂ ਦੀ ਜ਼ਿੰਮੇਵਾਰੀ ਪੰਜਾਬ ਦੇ ਵਿੱਚ ਵੀ ਲਾਈ ਜਾਂਦੀ ਹੈ ਤੇ ਉਦੋਂ ਵੀ ਕਾਫੀ ਸਵਾਲ ਉੱਠੇ ਸਨ aam aadmi party ਦੇ ਸੀਨੀਅਰ ਆਗੂਆਂ ਦੇ ਉੱਤੇ, ਜਿਸ ਕਰਕੇ ਉਹਨਾਂ ਨੂੰ ਹਟਾ ਕੇ ਫਿਰ ਇਸ ਤੇ ਪੰਜਾਬ ਸੂਬੇ ਦੇ ਅੰਦਰ ਵੀ ਜ਼ਿੰਮੇਵਾਰੀ ਕਿਸੇ ਹੋਰ ਨੂੰ ਦੇ ਦਿੱਤੀ ਗਈ। ਹੁਣ ਗੁਜਰਾਤ ਦੇ ਵਿੱਚ ਉਹਨਾਂ ਨੂੰ ਪ੍ਰਭਾਰੀ ਜਿੱਥੇ ਲਗਾਇਆ ਗਿਆ ਸੀ, ਇੰਚਾਰਜ, ਸਹਿ ਇੰਚਾਰਜ ਲਗਾਇਆ ਗਿਆ aam aadmi party ਵੱਲੋਂ, ਤੇ ਉਸ ਤੋਂ ਬਾਅਦ ਤੁਰੰਤ ਤੇ ਛਾਪਾ ਵੱਜਿਆ, ਜਿਸ ਦੇ ਕਰਕੇ aam aadmi party ਨੇ ਹੁਣ ਭਾਜਪਾ ਨੂੰ ਜਵਾਬ ਦੇਣਾ ਸ਼ੁਰੂ ਕਰ ਦਿੱਤਾ ਹੈ ਕਿ aam aadmi party ਨੂੰ ਖਤਮ ਕਰਨ ਦੀ ਹਰ ਚਾਲ ਭਾਜਪਾ ਨੇ ਚੱਲੀ ਹੈ ਪਰ ਕਾਮਯਾਬੀ ਨਹੀਂ ਮਿਲੀ ਤੇ ਹੁਣ ਸਾਡੇ ਆਗੂਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ, ਕੇਂਦਰ ਦੀਆਂ ਏਜੰਸੀਆਂ ਦੀ ਦੁਰਵਰਤੋਂ ਹੋ ਰਹੀ ਹੈ, ਇਹ aam aadmi party ਦੀ ਲੀਡਰਸ਼ਿਪ ਕਹਿ ਰਹੀ ਹੈ। ਪਰ ਇਸ ਦੇ ਉੱਤੇ ਭਾਜਪਾ ਦੇ ਆਗੂ ਵੀ ਚੁੱਪ ਨਹੀਂ। ਉਹਨਾਂ ਦਾ ਕਹਿਣਾ ਹੈ ਕਿ ਜਿਸ ਜਿਸ ਨੇ ਕੁਝ ਗਲਤ ਕੀਤਾ ਹੈ, ਸਿਰਫ ਕਾਨੂੰਨ ਆਪਣੇ ਹਿਸਾਬ ਦੇ ਨਾਲ ਕੰਮ ਕਰਦਾ ਹੈ, ਏਜੰਸੀਆਂ ਆਪਣੇ ਹਿਸਾਬ ਨਾਲ ਕੰਮ ਕਰਦੀਆਂ ਨੇ, ਇਸ ਵਿੱਚ ਕਿਸੇ ਦਾ ਕੋਈ ਕਸੂਰ ਨਹੀਂ ਤੇ ਨਾ ਹੀ ਕੋਈ ਵਾਧੂ ਦੀ ਦਖਲ ਅੰਦਾਜ਼ੀ ਹੈ। ਇਸ ਤਰ੍ਹਾਂ ਦੀ ਸਿਆਸਤ ਅੱਜ ਦੀ ਨਹੀਂ, ਕਾਫੀ ਸਮੇਂ ਤੋਂ ਹੋ ਰਹੀ ਹੈ। ਜਦੋਂ ਤੋਂ aam aadmi party ਦੇ ਸੁਪਰੀਮੋ arvind kejriwal ਵੀ ਜੇਲ੍ਹ ਜਾਣਾ ਪੈ ਜਾਂਦਾ, ਫਿਰ ਉਹਨਾਂ ਨੂੰ ਜ਼ਮਾਨਤ ਦੇਰ ਬਾਅਦ ਮਿਲਦੀ ਹੈ। ਇਸੇ ਤਰ੍ਹਾਂ ਮਨੀਸ਼ ਮਨੀਸ਼ ਸਿਸੋਦੀਆ ਨੇ ਜਿਹੜੇ ਦਿੱਲੀ ਦੇ ਉਪ ਮੁੱਖ ਮੰਤਰੀ ਸਾਬਕਾ, ਉਹਨਾਂ ਨੂੰ ਜੇਲ੍ਹ ਜਾਣਾ ਪਿਆ, ਸਤੇਂਦਰ ਜੈਨ ਨੂੰ ਜੇਲ੍ਹ ਜਾਣਾ ਪਿਆ ਤੇ ਹੋਰ ਕਈ ਆਗੂਆਂ ਦੇ ਉੱਤੇ ਸਵਾਲ ਖੜੇ ਹੋਏ। ਤੇ ਹੁਣ ਵਾਰੀ ਆਈ ਹੈ ਦੁਰਗੇਸ਼ ਪਾਠਕ, ਜਿਹੜੇ ਕਿ ਗੁਜਰਾਤ ਦੇ ਵਿੱਚ aam aadmi party ਦੇ ਮਾਮਲਿਆਂ ਦੇ ਵਿੱਚ ਸਹਿ ਇੰਚਾਰਜ ਲਗਾਏ ਗਏ ਨੇ, ਉਹਨਾਂ ਦੇ ਘਰ ਹੁਣ ਛਾਪਾ ਪਿਆ। ਦੁਰਗੇਸ਼ ਪਾਠਕ ਦੇ ਵਿਦੇਸ਼ੀ ਫੰਡਿੰਗ ਮਾਮਲੇ ਦੇ ਵਿੱਚ ਜਾਂਚ ਜਾਰੀ ਹੈ। ਸਿਸੋਦੀਆ ਨੇ ਇਸ ਮਾਮਲੇ ਦੇ ਵਿੱਚ ਕਿਹਾ ਕਿ ਬੀਜੇਪੀ ਦੀ ਸਾਜ਼ਿਸ਼ ਹੈ। ਗੁਜਰਾਤ ਦੇ ਵਿੱਚ ਜਿਹੜੀਆਂ ਚੋਣਾਂ ਨੂੰ ਲੈ ਕੇ ਪ੍ਰਭਾਰੀ ਬਣਦੇ ਹੀ ਜਿਹੜੀ ਇਹ ਰੇਡ ਮਾਰੀ ਗਈ, ਇਸ ਦੇ ਸੰਕੇਤ ਕੀ ਨੇ, ਇਹ ਹੁਣ aam aadmi party ਦੇ ਲੀਡਰਾਂ ਨੇ ਵੀ ਕਹਿਣਾ ਸ਼ੁਰੂ ਕਰ ਦਿੱਤਾ ਹੈ। ਦਰਅਸਲ aam aadmi party ਦੇ ਸਾਬਕਾ ਵਿਧਾਇਕ ਦੁਰਗੇਸ਼ ਪਾਠਕ ਦੇ ਘਰ ਜਿਹੜਾ ਇਹ C B I ਨੇ ਛਾਪਾ ਮਾਰਿਆ ਹੈ, ਇਸ ਦੀ ਜਿਹੜੀ ਤੰਦ ਜੁੜ ਰਹੀ ਹੈ, ਤਾਰ ਜੁੜ ਰਹੀ ਹੈ, ਉਹ ਵਿਦੇਸ਼ੀ ਫੰਡਿੰਗ ਨੂੰ ਲੈ ਕੇ ਜੁੜ ਰਹੀ ਹੈ। C B I ਦੇ ਅਧਿਕਾਰੀਆਂ ਦੇ ਮੁਤਾਬਕ ਇਹ ਕਾਰਵਾਈ ਵਿਦੇਸ਼ੀ ਫੰਡਿੰਗ ਦੇ ਨਾਲ ਜੁੜੇ ਮਾਮਲੇ ਨੂੰ ਲੈ ਕੇ ਕੀਤੀ ਜਾ ਰਹੀ ਹੈ। C B I ਨੇ ਦੁਰਗੇਸ਼ ਪਾਠਕ ਦੇ ਖਿਲਾਫ ਫੋਰਨ ਕੰਟਰੀਬਿਊਸ਼ਨ ਰੈਗੂਲੇਸ਼ਨ ਐਕਟ ਆ ਜਿਹੜਾ ਐਫ ਸੀ ਆਰ ਏ ਦੇ ਤਹਿਤ ਕੇਸ ਦਰਜ ਕੀਤਾ ਹੈ। ਸੀਬੀਆਈ ਦੀ ਛਾਪੇਮਾਰੀ ਦੇ ਵਿੱਚ aam aadmi party ਦੇ ਨੇਤਾ ਮਨੀਸ਼ ਸਿਸੋਦੀਆ ਨੇ ਕਿਹਾ ਕਿ ਗੁਜਰਾਤ ਚੋਣਾਂ ਦੋ ਹਜ਼ਾਰ ਸਤਾਈ ਦੇ ਵਿੱਚ ਦੀ ਜ਼ਿੰਮੇਵਾਰੀ ਮਿਲਦਿਆਂ ਹੀ ਦੁਰਗੇਸ਼ ਪਾਠਕ ਦੇ ਘਰ ਸੀਬੀਆਈ ਦੀ ਰੇਡ ਵੱਜੀ ਹੈ ਔਰ ਇਹ ਕੋਈ ਇਤਫਾਕ ਨਹੀਂ ਬਲਕਿ ਭਾਜਪਾ ਦੀ ਡਰ ਤੋਂ ਨਿਕਲੀ ਹੋਈ ਸਾਜ਼ਿਸ਼ ਹੈ। ਬੀਜੇਪੀ ਜਾਣਦੀ ਹੈ ਕਿ ਗੁਜਰਾਤ ਦੇ ਵਿੱਚ ਹੁਣ ਸਿਰਫ aam aadmi party ਹੀ ਉਹਨਾਂ ਨੂੰ ਚੁਣੌਤੀ ਦੇ ਸਕਦੀ ਹੈ। ਇਸ ਸੱਚਾਈ ਨੇ ਉਹਨਾਂ ਨੂੰ ਹਿਲਾ ਕੇ ਰੱਖ ਦਿੱਤਾ ਹੈ। ਇਹ ਮਨੀਸ਼ ਸਿਸੋਦੀਆ ਦੇ ਬੋਲ ਨੇ। aam aadmi party ਦੇ ਰਾਜ ਸਭਾ ਮੈਂਬਰ ਸੰਜੇ ਸਿੰਘ ਨੇ ਵੀ ਘੱਟ ਨਹੀਂ ਕੀਤੀ। ਉਹਨਾਂ ਨੇ ਵੀ ਮੋੜਵਾਂ ਜਵਾਬ ਦਿੰਦਿਆਂ ਹੋਇਆਂ ਕਿਹਾ ਕਿ ਬੀਜੇਪੀ ਦਾ ਗੰਦਾ ਖੇਡ ਸ਼ੁਰੂ ਹੋ ਗਿਆ। ਗੁਜਰਾਤ ਦੇ ਸਹਿ ਪ੍ਰਭਾਰੀ ਦੁਰਗੇਸ਼ ਪਾਠਕ ਦੇ ਘਰ ਸੀਬੀਆਈ ਪਹੁੰਚੀ ਹੈ। ਮੋਦੀ ਸਰਕਾਰ ਨੇ ਸਾਡੀ ਪਾਰਟੀ ਨੂੰ ਖਤਮ ਕਰਨ ਦਾ ਹਰ ਹੱਥਕੰਡਾ ਅਪਣਾ ਕੇ ਦੇਖ ਲਿਆ, ਪਰ ਉਹਨਾਂ ਨੂੰ ਚੈਨ ਨਹੀਂ ਹੈ ਹਾਲੇ ਵੀ। ਇਸੇ ਕਰਕੇ ਗੁਜਰਾਤ ਦੇ ਵਿੱਚ ਬੀਜੇਪੀ ਦੀ ਹਾਲਤ ਪਤਲੀ ਪੈ ਗਈ ਹੈ। ਜਿਵੇਂ ਹੀ ਪਾਠਕ ਨੂੰ ਗੁਜਰਾਤ ਦੇ ਵਿੱਚ ਸਹਿ ਪ੍ਰਭਾਰੀ ਬਣਾਇਆ ਗਿਆ ਤੇ ਉਹਨਾਂ ਨੂੰ ਧਮਕਾਉਣ ਦੇ ਲਈ ਸੀਬੀਆਈ ਭੇਜ ਦਿੱਤੀ ਗਈ। ਇਹ ਜਿਹੜੇ ਨੇ ਦੋਸ਼ ਲਗਾ ਦਿੱਤੇ ਨੇ aam aadmi party ਦੇ ਲੀਡਰਾਂ ਨੇ ਭਾਜਪਾ ਦੇ ਉੱਤੇ। ਸੀਬੀਆਈ ਦੀ ਰੇਡ ਦੇ ਉੱਤੇ aam aadmi party ਦੇ ਨੇਤਾਵਾਂ ਦੇ ਜਿਹੜੇ ਬਿਆਨ ਆਏ ਨੇ ਉਸ ਦੇ ਵਿੱਚ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਆਤਿਸ਼ੀ ਦਾ ਬਿਆਨ ਵੀ ਸ਼ਾਮਲ ਹੈ। aam aadmi party ਨੇ ਜਿਵੇਂ ਹੀ ਗੁਜਰਾਤ ਚੋਣ ਦੀ ਤਿਆਰੀ ਸ਼ੁਰੂ ਕੀਤੀ ਤਾਂ ਗੁਜਰਾਤ ਦੇ ਸਹਿ ਪ੍ਰਭਾਰੀ aam aadmi party ਦੇ ਲੀਡਰ ਦੁਰਗੇਸ਼ ਪਾਠਕ ਦੇ ਘਰ ਸੀਬੀਆਈ ਰੇਡ ਕਰਨ ਪਹੁੰਚੀ। ਗੁਜਰਾਤ ਦੇ ਵਿੱਚ aam aadmi party ਹੀ ਭਾਜਪਾ ਨੂੰ ਚੁਣੌਤੀ ਦੇ ਸਕਦੀ ਹੈ। ਇਹਨਾਂ ਨੇ ਵੀ ਸੇਮ ਗੱਲ ਕੀਤੀ ਹੈ ਮਨੀਸ਼ ਸਿਸੋਦੀਆ ਦੇ ਵਾਂਗ ਕਿ ਕਿਵੇਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਔਰ ਸੌਰਵ ਭਾਰਦਵਾਜ ਨੇ ਜਿਹੜੇ ਸਾਬਕਾ ਮੰਤਰੀ ਦਿੱਲੀ ਦੇ aam aadmi party ਦੇ, ਉਹਨਾਂ ਨੇ ਵੀ ਆਖਿਆ ਕਿ ਗੁਜਰਾਤ ਚੋਣਾਂ ਦੀ ਵਜ੍ਹਾ ਦੇ ਕਰਕੇ ਹੀ ਭਾਜਪਾ ਦੀ ਕੇਂਦਰ ਸਰਕਾਰ ਨੇ aam aadmi party ਦੇ ਨੇਤਾ ਨੂੰ ਗ੍ਰਿਫਤਾਰ ਕਰਨਾ ਸ਼ੁਰੂ ਕੀਤਾ ਸੀ। ਹੁਣ ਦੁਰਗੇਸ਼ ਪਾਠਕ ਨੂੰ ਗੁਜਰਾਤ ਦੀ ਜ਼ਿੰਮੇਵਾਰੀ ਮਿਲੀ ਹੈ ਤੇ ਅੱਜ ਸੀਬੀਆਈ ਨੇ ਉਹਨਾਂ ਦੇ ਘਰ ਛਾਪਾ ਮਾਰ ਦਿੱਤਾ। ਗੁਜਰਾਤ ਚੋਣਾਂ ਦੇ ਲਈ ਗੋਪਾਲ ਰਾਏ ਜਿਹੜੇ ਪ੍ਰਭਾਰੀ ਨੇ ਤੇ ਜਿਹੜੇ ਦੁਰਗੇਸ਼ ਪਾਠਕ ਨੇ ਉਹਨਾਂ ਨੂੰ ਸਹਿ ਪ੍ਰਭਾਰੀ ਬਣਾਇਆ ਗਿਆ। aam aadmi party ਨੇ ਇੱਕੀ ਮਾਰਚ ਨੂੰ ਗੁਜਰਾਤ ਵਿਧਾਨ ਸਭਾ ਚੋਣਾਂ ਦੋ ਹਜ਼ਾਰ ਸਤਾਈ ਦੇ ਲਈ ਗੋਪਾਲ ਰਾਏ ਨੂੰ ਪ੍ਰਭਾਰੀ ਬਣਾਇਆ ਸੀ ਤੇ ਦੁਰਗੇਸ਼ ਪਾਠਕ ਨੂੰ ਸਹਿ ਪ੍ਰਭਾਰੀ ਬਣਾਇਆ ਸੀ। ਇਸ ਤੋਂ ਬਾਅਦ ਦੋਨਾਂ ਹੀ ਨੇਤਾ ਨੂੰ ਗੁਜਰਾਤ ਦੌਰਿਆਂ ਦੇ ਉੱਤੇ ਗਏ ਨੇ ਤੇ ਉਸ ਤੋਂ ਬਾਅਦ ਰਾਜ ਭਰ ਦੇ ਵਿੱਚ ਪਾਰਟੀ ਨੇਤਾਵਾਂ ਤੇ ਵਰਕਰਾਂ ਦੇ ਨਾਲ ਮੁਲਾਕਾਤਾਂ ਕੀਤੀਆਂ ਜਾ ਰਹੀਆਂ ਨੇ। ਹੁਣ ਇਸ ਮਾਮਲੇ ਦੇ ਵਿੱਚ ਗੁਜਰਾਤ ਦੇ ਵਿੱਚ ਇਕੱਲਿਆਂ ਚੋਣ ਲੜੇਗੀ ਆਪ, ਇਹ ਵੀ ਕਹਿ ਚੁੱਕੀ aam aadmi party. ਤੇ aam aadmi party ਦਾ ਹੁਣ ਸਾਰੇ ਦਾ ਸਾਰਾ ਰੋਸਾ ਇਹੀ ਨਿਕਲ ਰਿਹਾ ਕਿ ਭਾਜਪਾ ਉਹਨਾਂ ਨੂੰ ਦਬਾਉਣਾ ਚਾਹੁੰਦੀ ਹੈ। ਔਰ ਇਸ ਮਾਮਲੇ ਦੇ ਵਿੱਚ ਜਿਹੜੀਆਂ ਪਕੜ ਮਜ਼ਬੂਤ ਕਰਨ ਦੇ ਲਈ ਲਗਾਤਾਰ ਜਿਹੜੀ ਹੈ ਰਣਨੀਤੀ ਬਣਾਈ ਜਾ ਰਹੀ ਹੈ aam aadmi party ਦੇ ਵੱਲੋਂ। ਔਰ ਇੱਥੇ ਤੱਕ ਕਿ ਪਾਰਟੀ ਨੇ ਜਿਹੜੀਆਂ ਸਥਾਨਕ ਹੋਈਆਂ ਚੋਣਾਂ ਦੇ ਵਿੱਚ ਬੱਤੀ ਸੀਟਾਂ ਜਿੱਤੀਆਂ ਨੇ ਤੇ ਲਗਭਗ ਢਾਈ ਸੀਟਾਂ ਦੇ ਉੱਤੇ ਉਹਨਾਂ ਨੇ ਦੂਸਰੇ ਸਥਾਨ ਹਾਸਲ ਕੀਤਾ ਹੈ। ਔਰ ਇਸ ਵਕਤ ਵੀ ਗੁਜਰਾਤ ਵਿਧਾਨ ਸਭਾ ਦੇ ਵਿੱਚ aam aadmi party ਦੇ ਚਾਰ ਵਿਧਾਇਕ ਨੇ ਤੇ ਪਾਰਟੀ ਨੇ ਪਹਿਲਾਂ ਹੀ ਇਹ ਘੋਸ਼ਣਾ ਕਰ ਦਿੱਤੀ ਹੈ ਕਿ ਉਹ ਵੀਹ ਸੌ ਸਤਾਈ ਦੇ ਵਿੱਚ ਗੁਜਰਾਤ ਵਿਧਾਨ ਸਭਾ ਚੋਣਾਂ ਦੇ ਵਿੱਚ ਇਕੱਲਿਆਂ ਚੋਣ ਲੜਨਗੇ, ਕਾਂਗਰਸ ਦੇ ਨਾਲ ਕੋਈ ਗਠਬੰਧਨ ਨਹੀਂ ਕਰਨਗੇ। ਹੁਣ ਦੋ ਦਿਨ ਪਹਿਲਾਂ ਹੀ aam aadmi party ਵਿਧਾਇਕ ਕੁਲਵੰਤ ਸਿੰਘ ਜਿਹੜੇ ਕਿ ਪੰਜਾਬ ਦੇ ਵਿੱਚ ਨੇ, ਘਰ ਈਡੀ ਨੇ ਛਾਪਾ ਮਾਰਿਆ ਔਰ ਉਸ ਤੋਂ ਬਾਅਦ ਹੁਣ ਇਹ ਕਾਰਵਾਈ। ਤਾਂ ਇਹਨਾਂ ਸਾਰੀਆਂ ਕਾਰਵਾਈਆਂ ਨੂੰ ਲੈ ਕੇ ਦੱਸਿਆ ਜਾ ਰਿਹਾ ਕਿ ਇਹ ਕਾਰਵਾਈ ਕਿਉਂ ਕੀਤੀ ਗਈ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਭਾਜਪਾ ਦੇ ਲੀਡਰਸ਼ਿਪ ਆ ਜਿਹੜੇ ਸਪੋਕਸਪਰਸਨ ਨੇ, ਬੁਲਾਰੇ ਨੇ, ਉਹਨਾਂ ਨੇ ਵੀ ਜਵਾਬ ਦੇਣਾ ਸ਼ੁਰੂ ਕਰ ਦਿੱਤਾ ਹੈ ਕਿ ਕਾਨੂੰਨ ਆਪਣੇ ਹਿਸਾਬ ਨਾਲ ਕੰਮ ਕਰਦਾ ਹੈ, ਪਰ ਆਮ ਆਦਮੀ ਪਾਰਟੀ ਦੇ ਲੀਡਰ ਭ੍ਰਿਸ਼ਟਾਚਾਰ ਨਾਲ ਲਿਪਤ ਹੋ ਚੁੱਕੇ ਨੇ, ਜਿਸ ਦੇ ਕਰਕੇ ਇਹ ਕਾਰਵਾਈਆਂ ਏਜੰਸੀਆਂ ਕਰ ਰਹੀਆਂ ਨੇ। ਇਸ ਤੋਂ ਪਹਿਲਾਂ ਇਹ ਤਾਂ ਦੁਰਗੇਸ਼ ਪਾਠਕ ਦੇ ਉੱਤੇ ਸੀਬੀਆਈ ਦਾ ਛਾਪਾ, ਅੰਦਰੋਂ ਕੀ ਮਿਲਦਾ ਕੀ ਨਹੀਂ ਮਿਲਦਾ। ਹਾਲਾਂਕਿ ਮਾਮਲਾ ਜਿਹੜਾ ਦੱਸਿਆ ਜਾ ਰਿਹਾ ਵਿਦੇਸ਼ੀ ਫੰਡਿੰਗ ਦੇ ਨਾਲ ਜੁੜਿਆ ਹੋਇਆ ਹੈ। ਹੁਣ ਵਿਦੇਸ਼ੀ ਫੰਡਿੰਗ ਕਿਸ ਵੱਲੋਂ ਹੋਈ, ਕਿੰਨੀ ਹੋਈ, ਇਸ ਦੇ ਵੇਰਵੇ ਸੀਬੀਆਈ ਦੇ ਹੱਥ ਕੀ ਦਸਤਾਵੇਜ਼ ਲੱਗਦੇ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਖੁਲਾਸਾ ਹੋ ਸਕਦਾ ਹੈ। ਪਰ ਫਿਲਹਾਲ ਇਸ ਮਾਮਲੇ ਦੇ ਉੱਤੇ ਸਿਆਸਤਦਾਨਾਂ ਵੱਲੋਂ ਇੱਕ ਦੂਜੇ ਦੇ ਉੱਤੇ ਤੰਜ ਵੀ ਕਸੇ ਜਾ ਰਹੇ ਨੇ ਤੇ ਇੱਕ ਦੂਜੇ ਨੂੰ ਘੇਰਿਆ ਜਾ ਰਿਹਾ, ਸਵਾਲ ਖੜੇ ਕੀਤੇ ਜਾ ਰਹੇ ਨੇ। ਪਰ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ, ਚਾਹੇ arvind kejriwal ਹੋਣ, ਚਾਹੇ ਉਹ ਮਨੀਸ਼ ਸਿਸੋਦੀਆ ਹੋਣ, ਸਤਿੰਦਰ ਜੈਨ ਹੋਣ, ਇਹਨਾਂ ਨੂੰ ਤਾਂ ਪਹਿਲਾਂ ਹੀ ਜੇਲ੍ਹ ਦੀ ਰੋਟੀ, ਜੇਲ੍ਹ ਦਾ ਖਾਣਾ ਖਾਣਾ ਪਿਆ ਸੀ, ਕਿਉਂਕਿ ਸ਼ਰਾਬ ਦੀ ਜਿਹੜੀ ਪਾਲਿਸੀ ਬਣਾਈ ਸੀ ਦਿੱਲੀ ਦੇ ਵਿੱਚ ਉਹ ਵੀ ਸਵਾਲਾਂ ਦੇ ਘੇਰੇ ਵਿੱਚ ਆ ਗਈ ਸੀ ਤੇ ਹੋਰ ਵੀ ਕਈ ਮਾਮਲਿਆਂ ਦੇ ਵਿੱਚ, ਜਿਵੇਂ ਸਕੂਲਾਂ ਦੇ ਕਮਰਿਆਂ ਨੂੰ ਲੈ ਕੇ, ਉਸਾਰੀਆਂ ਨੂੰ ਲੈ ਕੇ, ਇਸ ਮਾਮਲਿਆਂ ਦੇ ਵਿੱਚ ਵੀ ਭ੍ਰਿਸ਼ਟਾਚਾਰ ਦੇ ਦੋਸ਼ ਲੱਗੇ ਸਨ। ਹੁਣ ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਸਾਨੂੰ ਦਬਾਉਣ ਦੇ, ਖਤਮ ਕਰਨ ਦੀਆਂ ਕੋਸ਼ਿਸ਼ਾਂ ਨੇ, ਭਾਜਪਾ ਦੀ ਸਾਜ਼ਿਸ਼ ਹੈ। ਪਰ ਦੂਜੇ ਪਾਸੇ ਭਾਜਪਾ ਦੇ ਵੱਲੋਂ ਸ਼ੁਰੂ ਤੋਂ ਲੈ ਕੇ ਹੁਣ ਤੱਕ ਜਦੋਂ ਜਦੋਂ ਵੀ ਕਾਰਵਾਈ ਕੀਤੀ ਹੈ, ਚਾਹੇ ਈਡੀ ਨੇ, ਸੀਬੀਆਈ ਨੇ ਜਾਂ ਕਿਸੇ ਹੋਰ ਏਜੰਸੀ ਨੇ, ਤਾਂ ਉਦੋਂ ਇਹ ਕਿਹਾ ਜਾਂਦਾ ਰਿਹਾ ਕਿ ਆਮ ਆਦਮੀ ਪਾਰਟੀ ਦੇ ਲੀਡਰ ਕਹਿੰਦੇ ਕੁਝ ਨੇ, ਕਰਦੇ ਕੁਝ ਨੇ ਤੇ ਭ੍ਰਿਸ਼ਟਾਚਾਰ ਦੇ ਵਿੱਚ ਖੁਦ ਹੀ ਲਿਪਤ ਹੋ ਚੁੱਕੇ ਨੇ, ਜਿਹੜੇ ਕਹਿੰਦੇ ਸੀ ਕਿ ਭ੍ਰਿਸ਼ਟਾਚਾਰ ਮੁਕਤ ਰਾਜ ਅਸੀਂ ਦੇਵਾਂਗੇ। ਇਸੇ ਕਰਕੇ ਦਿੱਲੀ ਦੇ ਵਿੱਚੋਂ ਆਮ ਆਦਮੀ ਪਾਰਟੀ ਦੀ ਬੁਰੀ ਤਰ੍ਹਾਂ ਹਾਰ ਹੋਈ ਹੈ, ਭਾਜਪਾ ਦੇ ਲੀਡਰਾਂ ਦਾ ਕਹਿਣਾ ਹੈ। ਹੁਣ ਦੇਖਦੇ ਹਾਂ ਕਿ ਨਿਤਾਰਾ ਕੀ ਹੁੰਦਾ ਆਉਣ ਵਾਲੇ ਸਮੇਂ ਦੇ ਵਿੱਚ। ਹਾਲਾਂਕਿ ਭਾਜਪਾ ਦੇ ਉੱਤੇ ਬਾਕੀ ਪਾਰਟੀਆਂ ਵੀ ਦੋਸ਼ ਲਾਉਂਦੀਆਂ ਨੇ ਕਿ ਸੀਬੀਆਈ ਈਡੀ ਨੂੰ ਇੱਕ ਤੋਤੇ ਦੀ ਤਰ੍ਹਾਂ ਵਰਤਦੇ ਨੇ ਔਰ ਉਹਨਾਂ ਦੀ ਦੁਰਵਰਤੋਂ ਕੀਤੀ ਜਾਂਦੀ ਹੈ, ਜਿਸ ਦੇ ਕਰਕੇ ਵਿਰੋਧੀਆਂ ਨੂੰ ਤਾਂ ਘੇਰ ਲਿਆ ਜਾਂਦਾ, ਪਰ ਖੁਦ ਭਾਜਪਾ ਦੇ ਲੀਡਰਾਂ ਨੇ ਜਿੱਥੇ ਗੜਬੜੀਆਂ ਕੀਤੀਆਂ ਨੇ ਜਾਂ ਫਿਰ ਦੋਸ਼ ਲੱਗਦੇ ਨੇ, ਉੱਥੇ ਇਹ ਏਜੰਸੀਆਂ ਚੁੱਪ ਕਿਉਂ ਨੇ, ਉੱਥੇ ਹੱਥ ਤੇ ਹੱਥ ਧਰ ਕੇ ਕਿਉਂ ਬਹਿ ਜਾਂਦੀਆਂ ਨੇ? ਇਹ ਸਾਰੀਆਂ ਗੱਲਾਂ ਵੀ ਬਾਕੀ ਲੀਡਰਾਂ ਦੇ ਵੱਲੋਂ ਭਾਜਪਾ ਦੇ ਉੱਤੇ ਵੀ ਦੋਸ਼ ਲਾਉਂਦੇ ਲਗਾਏ ਜਾਂਦੇ ਰਹੇ ਨੇ ਸਮੇਂ-ਸਮੇਂ ਦੇ ਉੱਤੇ। ਇਹ ਸਾਰੇ ਮਾਮਲੇ ਦੇ ਵਿੱਚ ਤੁਹਾਨੂੰ ਨਜ਼ਰ ਕੀ ਆਉਂਦਾ, ਤੁਹਾਡਾ ਅੰਦਾਜ਼ਾ ਕੀ ਹੈ, ਅੰਦੇਸ਼ਾ ਕੀ ਹੈ? ਤੁਸੀਂ ਵੀ ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਕਿ ਜਿਹੜੀਆਂ ਏਜੰਸੀਆਂ ਕੰਮ ਕਰ ਰਹੀਆਂ ਨੇ, ਕਿ ਕਿਤੇ ਤੇਰਮੇਰ ਵੀ ਹੁੰਦਾ ਜਾਂ ਫਿਰ ਕਈ ਮਾਮਲਿਆਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਲੀਡਰਾਂ ਨੇ ਮੌਕਾ ਦੇ ਦਿੱਤਾ ਹੈ ਕੇਂਦਰੀ ਏਜੰਸੀਆਂ ਨੂੰ ਉਹਨਾਂ ਉੱਤੇ ਕਾਰਵਾਈ ਕਰਨ ਦਾ। ਇਹ ਸਭ ਦੇ ਬਾਰੇ ਤੁਹਾਡਾ ਕੀ ਖਿਆਲ ਹੈ? ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ A B C Punjab ਦੇ ਨਾਲ।